ਜਿਹੜੀ ਪੰਜਾਬ ਸਰਕਾਰ ਆ, ਉਹ ਸੈਂਟਰ ਨਾਲ ਰਲ ਕੇ ਕਿਸਾਨਾਂ ਦੀ ਲੁੱਟ ਖਸੁੱਟ ਪੂਰੀ ਕੀਤੀ ਆ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਵਿੱਚ ਉਹ ਇਹ ਚਾਹੁੰਦੇ ਨੇ ਵੀ ਕਿਸਾਨਾਂ ਨੂੰ ਤੰਗ ਕਰਕੇ ਤੇ ਹੋਰ ਉਹ ਤੋਂ ਬਾਅਦ ਤੰਗ ਕਰਕੇ ਇਹਨਾਂ ਨੂੰ ਅਡਾਨੀ ਵਡਾਨੀ ਦੇ ਸ਼ੈਲੋਆਂ ਦੇ ਵਿੱਚ ਮਾਲ ਵੇਚਣਾ ਸ਼ੁਰੂ ਕਰੀਏ, ਤੇ ਉਹਦੇ ਵਿੱਚ ਇਹ ਜ਼ਿੰਮੇਵਾਰੀ ਦੋਨਾਂ ਸਰਕਾਰਾਂ ਦੀ ਆ। ਅੱਜ ਜਿਹੜਾ ਕਿਸਾਨ ਆ ਇੰਨਾ ਦੁਖੀ ਆ, ਉਹਨੇ 300 ਤੋਂ ਲੈ ਕੇ 400-500 ਤੱਕ ਆਪਦਾ ਕੁਇੰਟਲ ਦਾ ਪੈਸੇ ਕਟਾਏ ਨੇ। ਉਹ ਸ਼ੈਲਰ ਮਾਲਕੀ ਉਹਦਾ ਭਾਅ ਲਾਉਂਦੇ ਹੀ ਇੰਸਪੈਕਟਰ ਕਿਤੇ ਛੱਡ ਦਿੰਦੇ, ਸਰਕਾਰ ਦੀ ਨਾਂ ਦੀ ਗੱਲ ਹੈ ਹੀ ਨਹੀਂ ਸੀ ਕੋਈ। ਇਸ ਕਰਕੇ ਅੱਜ ਕਿਸਾਨ ਨੂੰ ਹੋਰ ਮੁਸੀਬਤ ਪੈ ਰਹੀ ਆ। ਜਿੱਥੇ ਤੁਸੀਂ ਅੱਗ ਦੀ ਗੱਲ ਕਰਦੇ ਹੋ ਪਰਾਲੀ ਨੂੰ ਲਾਉਣ ਦੀ, ਉੱਥੇ ਜਿੱਥੇ ਇਹਨਾਂ ਨੇ ਲਾਲ ਅੱਖਰਾਂ ਦੇ ਵਿੱਚ ਇੰਤਕਾਲ ਚਾੜ੍ਹਤੇ, ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਇਹ ਵਾਪਸ ਕੀਤਾ ਜਾਵੇ। ਤੇ ਜਿਨ੍ਹਾਂ ਨੇ ਅੱਗ ਨਹੀਂ ਲਾਈ, ਪਰਾਲੀ 'ਚ ਕਣਕ ਬੀਜੀ ਆ, ਤੁਸੀਂ ਸੰਗਰੂਰ ਜ਼ਿਲ੍ਹੇ 'ਚ ਹੋਰ ਕਈਆਂ ਜ਼ਿਲ੍ਹਿਆਂ 'ਚ ਜਾ ਕੇ ਦੇਖੋ, ਟੈਲੀਵਿਜ਼ਨ 'ਤੇ ਆਉਂਦਾ ਵੀ ਸੁੰਡੀਆਂ ਨਾਲ 20-20, 25-25 ਕਿੱਲੇ ਲੋਕਾਂ ਦੇ ਖਰਾਬ ਹੋ ਗਏ ਨੇ। ਉਹਦੀ ਜ਼ਿੰਮੇਵਾਰੀ ਕਿਹਦੀ ਆ? ਜੇ ਅਸੀਂ ਅੱਗ ਲਾਉਂਦੇ ਹਾਂ, ਅਸੀਂ ਚਾਅ ਨਾਲ ਨਹੀਂ ਲਾਉਂਦੇ, ਖੁਸ਼ੀ ਨਾਲ ਹੀ ਲਾਉਂਦੇ, ਸਾਡੀ ਮਜਬੂਰੀ ਆ। ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਸਾਨੂੰ ਬੜਾ ਭਿਆਨਕ ਲੱਗਦਾ ਕਿਸਾਨਾਂ ਲਈ ਔਰ ਸਿੱਖ ਕੌਮ ਲਈ।
ludhiana ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ ਪ੍ਰਧਾਨ BKU ਦੀ ਪ੍ਰਧਾਨਗੀ ਹੇਠ ਯੂਨੀਅਨ ਦੇ ਮੁੱਖ ਦਫ਼ਤਰ ਇਹ ਮੀਟਿੰਗ ਹੋਈ, ਜਿਸ ਦੇ ਵਿੱਚ ਯੂਨੀਅਨ ਦੇ ਐਗਜ਼ੀਕਿਊਟਿਵ ਮੈਂਬਰ ਤੇ ਜ਼ਿਲ੍ਹਾ ਪ੍ਰਧਾਨ ਸ਼ਾਮਿਲ ਹੋਏ। ਕਿਸਾਨਾਂ ਦੇ ਮੁੱਖ ਮੁੱਦਿਆਂ ਤੇ ਚਰਚਾ ਕੀਤੀ ਗਈ। ਇਸ ਮੌਕੇ ਲੱਖੋਵਾਲ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਕੇਂਦਰ ਤੇ ਪੰਜਾਬ ਸਰਕਾਰ ਕਿਸਾਨਾਂ ਦੀ ਮੰਗਾਂ ਨੂੰ ਅਣਗੌਲੇ ਕਰਕੇ ਦੇਸ਼ ਨੂੰ ਤਬਾਹੀ ਵੱਲ ਧੱਕ ਰਹੇ ਹਨ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਲੁਧਿਆਣੇ ਹੈੱਡ ਆਫਿਸ ਦੇ ਵਿੱਚ ਹੋਈ ਆ। ਉਹਦੇ ਤੇ ਜਿਹੜੀਆਂ ਬੜੀਆਂ ਸਮੱਸਿਆਵਾਂ ਚੱਲ ਰਹੀਆਂ, ਕੇਂਦਰ ਸਰਕਾਰ ਜਾਂ ਭਾਵੇਂ ਪੰਜਾਬ ਸਰਕਾਰ ਆ, ਉਹ ਦੇਸ਼ ਦੇ ਕਿਸਾਨਾਂ ਨੂੰ ਅਣਗੌਲੇ ਕਰਕੇ ਪੂਰੇ ਭਾਅ MSP ਮੁਤਾਬਕ, ਸਵਾਮੀਨਾਥਨ ਕਮਿਸ਼ਨ ਮੁਤਾਬਕ ਨਹੀਂ ਦੇ ਰਹੀ। ਉਹਦੇ ਨਾਲ ਭਾਵੇਂ ਵੱਖ-ਵੱਖ ਜਥੇਬੰਦੀਆਂ ਮੋਰਚਿਆਂ 'ਚ ਵੀ ਗਈਆਂ ਹੋਈਆਂ ਨੇ ਤੇ ਸਾਡੀ ਵੀ ਇਹੀ ਮੰਗ ਸੀ, ਅਸੀਂ ਮੋਰਚਾ ਛੱਡ ਕੇ ਆਏ ਸੀ, ਮੋਰਚਾ ਵਿੱਚ ਰਹਿ ਛੱਡ ਕੇ ਆਏ ਸੀ ਵੀ ਸਾਨੂੰ ਜਿਹੜਾ MSP ਮੁਤਾਬਕ, ਸਵਾਮੀਨਾਥਨ ਕਮਿਸ਼ਨ ਮੁਤਾਬਕ C2+50 ਦੇ ਹਿਸਾਬ ਦੇ ਨਾਲ ਉਹ ਭਾਅ ਦਿੱਤੇ ਜਾਣ। ਪਰ ਅੱਜ 3 ਸਾਲ ਹੋ ਗਏ ਨੇ, ਨਹੀਂ ਸਾਨੂੰ ਦਿੱਤੇ ਗਏ। ਸਾਡਾ ਸਗੋਂ ਝੋਨਾ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ 200 ਤੋਂ 300 ਰੁਪਏ ਕੁਆਂਟਲ ਘੱਟ ਲੁੱਟਿਆ ਗਿਆ।
ਸਰਕਾਰ ਨੇ, ਅਫਸਰਸ਼ਾਹੀ ਨੇ ਤੇ ਇਹਨਾਂ ਨੇ ਸਾਡਾ ਇਹ ਝੋਨਾ ਲੁੱਟਿਆ। MSP ਤੋਂ ਵੀ ਸਾਡਾ ਜਿਹੜਾ ਝੋਨਾ ਘੱਟ ਵਿਕਿਆ। ਉਹਦੇ ਲਈ ਅਸੀਂ ਸਰਕਾਰਾਂ ਨੂੰ ਵਾਰਨਿੰਗ ਦਿੰਦੇ ਹਾਂ ਵੀ ਫੌਰੀ ਤੌਰ 'ਤੇ ਜਿਹੜੀਆਂ ਆਉਣ ਵਾਲੀਆਂ ਫਸਲਾਂ ਨੇ, ਜਿਵੇਂ ਅੱਜ ਕਣਕ 3000 ਰੁਪਇਆ ਵਿਕ ਰਹੀ ਆ, ਪਰ ਇਹਨਾਂ ਨੇ 2300-2400 ਰੁਪਈਆ ਰੇਟ ਰੱਖਿਆ ਹੋਇਆ, ਉਹਦੀ ਕਮੀ ਆ ਭਾਰੀ। ਸਾਡਾ 3500-3600 ਰੁਪਏ ਕਣਕ ਦਾ ਰੇਟ ਬਣਦਾ, ਸਾਨੂੰ ਪੂਰਾ ਕਣਕ ਦਾ ਜਿਹੜਾ ਰੇਟ ਦਿੱਤਾ ਜਾਵੇ। ਜਿਵੇਂ ਸਾਡੇ 'ਤੇ ਕੋਈ ਰੈੱਡ ਐਂਟਰੀਆਂ ਹੋਈਆਂ ਨੇ, ਪੰਜਾਬ ਸਰਕਾਰ ਨੇ ਕੀਤੀਆਂ ਨੇ, ਕਿਉਂਕਿ ਪੰਜਾਬ ਸਰਕਾਰ ਨਾਕਾਮ ਰਹੀ ਆ, ਸੈਂਟਰ ਸਰਕਾਰ ਨਾਕਾਮ ਰਹੀ ਆ ਸਾਡੀ ਪਰਾਲੀ ਨੂੰ ਸਾਂਭਣ 'ਚ। ਅਸੀਂ ਸਿੱਧੀ ਸਬਸਿਡੀ ਦੀ ਮੰਗ ਕਰਦੇ ਸੀ, 2500 ਸਾਨੂੰ ਨਹੀਂ ਦਿੱਤੀ ਗਈ, ਉੱਤੋਂ ਦੇ ਸਾਡੇ 'ਤੇ ਲਾਲ ਐਂਟਰੀਆਂ ਕੀਤੀਆਂ ਗਈਆਂ ਨੇ, ਉਹ ਫੌਰਨ ਤੌਰ 'ਤੇ ਵਾਪਸ ਲਈਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਦੀ ਤਿਆਰੀ ਵੱਲ ਵੀ ਜਾ ਰਹੇ ਹਾਂ। ਦੂਸਰਾ, ਸਾਡਾ ਪਾਣੀ ਪ੍ਰਦੂਸ਼ਿਤ ਹੋ ਰਿਹਾ। ਕਾਫੀ ਜਥੇਬੰਦੀਆਂ ਨੇ ਲੁਧਿਆਣੇ ਦੇ ਵਿੱਚ ਇੱਥੇ ਬੁੱਢਾ ਨਾਲੇ ਦਾ ਜਿਹੜਾ ਪਾਣੀ ਆ, ਉਹ ਡਾਈਂਗ ਮਿੱਲਾਂ ਦਾ ਜਿਹੜਾ ਨਾਲੇ 'ਚ ਪੈਂਦਾ, ਉਹ ਭਾਵੇਂ ਕੋਰਟ ਨੇ ਵੀ ਕਿਹਾ ਹੋਇਆ ਵੀ ਇਹ ਨਾਲੇ ਬੁੱਢੇ ਨਾਲੇ 'ਚ ਨਹੀਂ ਪੈ ਸਕਦਾ, ਉਹਨੂੰ ਫੌਰੀ ਤੌਰ 'ਤੇ ਰੋਕਿਆ ਜਾਵੇ। ਅਸੀਂ ਨਹੀਂ ਨਾਲ ਸੰਘਰਸ਼ ਜਿਹੜੀਆਂ ਜਥੇਬੰਦੀਆਂ ਕਰਦੀਆਂ ਨੇ, ਸਾਡੀ ਜਥੇਬੰਦੀ ਵੀ ਉਹਨਾਂ ਦੇ ਨਾਲ ਰਲ ਕੇ ਸੰਘਰਸ਼ ਕਰੂ। ਅਸੀਂ ਵਾਰਨਿੰਗ ਦਿੰਦੇ ਹਾਂ ਤੁਹਾਡੇ ਰਾਹੀਂ, ਚੈਨਲਾਂ ਰਾਹੀਂ, ਮੀਡੀਆ ਰਾਹੀਂ ਸਰਕਾਰ ਨੂੰ ਵੀ ਫੌਰੀ ਤੌਰ 'ਤੇ ਆਉਣ ਵਾਲੇ ਦਿਨਾਂ 'ਚ ਇਹਦਾ ਗੰਦੇ ਨਾਲੇ ਜਿਹੜਾ ਪੈਂਦਾ ਪਾਣੀ ਡਾਈਂਗ ਮਿੱਲਾਂ ਦਾ ਪੈਂਦਾ, ਉਹਨਾਂ ਨੂੰ ਫੌਰੀ ਤੌਰ 'ਤੇ ਸਾਫ਼ ਕੀਤਾ ਜਾਵੇ, ਉਹਦੇ ਪਲਾਂਟ ਲਾਏ ਜਾਣ ਤਾਂ ਉਹਨਾਂ ਨੂੰ ਵਿੱਚ ਪਾਇਆ ਜਾਵੇ, ਨਹੀਂ ਤਾਂ ਸਾਡੇ ਜਿਹੜੀਆਂ ਆਉਣ ਜਿਹੜੇ ਜ਼ਿਲ੍ਹੇ ਨੇ ਮੋਗਾ, ਫਰੀਦਕੋਟ, ਫਿਰੋਜ਼ਪੁਰ ਆਲੇ ਦੁਆਲੇ ਦੇ ਇੱਕ ਵੱਡੀ ਕੈਂਸਰ ਦੀ ਬਿਮਾਰੀ ਦੇ ਵਿੱਚ ਚਲੇ ਜਾਣਗੇ। ਤੀਸਰੀ ਸਸੀਆਂ ਨਰਮਾ ਉੱਧਰ ਆ ਰਿਹਾ, CCI ਜਿਹੜੀ ਹੈਗੀ ਆ ਉਹ ਐਂਟਰ ਨਹੀਂ ਕਰ ਰਹੀ ਮੰਡੀਆਂ ਦੇ ਵਿੱਚ, ਉਹਦੇ ਕਰਕੇ ਸਾਨੂੰ ਨਰਮੇ ਦਾ ਰੇਟ ਜਿਹੜਾ ਉਹ ਘੱਟ ਮਿਲ ਰਿਹਾ। ਅਸੀਂ ਫੌਰੀ ਤੌਰ 'ਤੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਫੌਰੀ ਤੌਰ 'ਤੇ CCI ਉਹ ਮੰਡੀਆਂ ਦੇ ਵਿੱਚ ਐਂਟਰ ਕਰੇ ਤਾਂ ਕਿ ਜਿਹੜਾ ਸਾਨੂੰ ਨਰਮੇ ਦਾ ਪੂਰਾ ਮੁੱਲ ਮਿਲ ਸਕੇ। ਤੀਸਰਾ, ਸਾਡੇ ਜਿਹੜੀ ਆ ਫਿਰ ਜਿਵੇਂ DAP ਦੀ ਕਮੀ ਆ, ਚੋਰ ਬਜ਼ਾਰੀ ਹੋਈ ਆ, ਪੰਜਾਬ ਸਰਕਾਰ ਨਾਕਾਮ ਰਹੀ ਆ DAP ਦੀ ਖਾਦ ਉਪਲਬਧ ਕਰਾਉਣ 'ਚ, ਉਹਦੇ ਨਾਲ ਸਾਡੀਆਂ ਫਸਲਾਂ ਵੀ ਲੇਟ ਹੋਈਆਂ। ਹੁਣ ਯੂਰੀਏ ਦੀ ਕਮੀ ਭਾਰੀ ਚੱਲ ਰਹੀ ਆ, ਫੌਰੀ ਤੌਰ 'ਤੇ ਯੂਰੀਏ ਦਾ ਪੰਜਾਬ ਸਰਕਾਰ ਪ੍ਰਬੰਧ ਕਰੇ ਅਤੇ ਜਿਹੜੇ DAP 2 number ਦਾ ਵਿਕਿਆ, DAP ਸਾਡਾ ਮਾੜਾ ਵਿਕਿਆ ਪੰਜਾਬ ਦੇ ਵਿੱਚ, ਫੌਰੀ ਤੌਰ 'ਤੇ ਜਿਹੜੇ ਉਹ ਅਫਸਰਾਂ 'ਤੇ ਉਹਨਾਂ ਦੇ ਖਿਲਾਫ ਫੌਜਦਾਰੀ ਮੁਕੱਦਮੇ ਤੈਅ ਕਰਕੇ ਉਹਨਾਂ ਦੀ ਸਜ਼ਾ ਤੈਅ ਕਰੇ ਸਰਕਾਰ।
ਸਰ, ਇਸ ਤੋਂ ਇਲਾਵਾ ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਰਣਨੀਤੀ ਹੈ?
ਉਹ ਸਾਡੇ ਕਿਸਾਨ ਆ, ਸਾਡੇ ਵਿੱਚੋਂ ਗਏ ਨੇ, ਪਰ ਥੋੜ੍ਹੀ ਕਾਹਲ ਕੀਤੀ ਗਈ ਆ। ਅਸੀਂ ਸਹਾਰਨਪੁਰ ਉਹਨਾਂ ਦੇ ਨਾਲ ਅਸੀਂ ਬਿਆਨ ਵੀ ਦਿੱਤੇ ਆ। ਅਸੀਂ ਇਹੀ ਕਹਾਂਗੇ ਸਰਕਾਰ ਫੌਰੀ ਤੌਰ 'ਤੇ, ਇੱਕ ਬੰਦਾ ਮਰਨ ਲਈ ਬੈਠਾ, 15 ਦਿਨ ਹੋ ਗਏ ਨੇ, ਡੱਲੇਵਾਲ ਸਾਹਿਬ ਬੈਠੇ ਆ, ਫੌਰੀ ਤੌਰ 'ਤੇ ਉਹਨਾਂ ਦੀਆਂ ਮੰਗਾਂ ਮੰਨੇ, ਉਹਨਾਂ ਨੂੰ ਸੱਦ ਕੇ, ਕਿਉਂਕਿ ਐਜੀਟੇਸ਼ਨ 'ਚ ਉਹ ਨੇ, ਉਹਨਾਂ ਨੂੰ ਸੱਦ ਕੇ, ਭਾਵੇਂ ਮੰਗਾਂ ਸਾਡੀਆਂ ਇੱਕ ਨੇ, ਅਸੀਂ ਕਹਿੰਦੇ ਉਹਨਾਂ ਨੂੰ ਸੱਦ ਕੇ ਹੀ ਮੰਗਾਂ ਸਾਡੀਆਂ ਪ੍ਰਵਾਨ ਕਰ ਲੈਣ, ਉਹਨਾਂ ਨੂੰ ਬਚਾਇਆ ਜਾ ਸਕੇ। ਅਤੇ ਜਿਹੜੇ ਸਾਡੇ ਜਥੇ ਵੀ ਜਾਂਦੇ ਨੇ, ਉਹ ਅਸੀਂ ਸਾਡਾ ਹਰਿਆਣਾ ਕੋਈ ਉਹਨਾਂ ਨੇ ਬੈਨ ਨਹੀਂ ਕਰਾਈ ਹੋਈ, ਜਿਹੜੀ ਉਹ ਜਗ੍ਹਾ ਹੁੰਦੀ ਆ ਸੈਂਟਰ ਗੌਰਮੈਂਟ ਦੀ ਹੁੰਦੀ ਆ, ਸਾਂਝੀ ਜਗ੍ਹਾ, ਇਹ ਨਹੀਂ ਹੋ ਸਕਦਾ ਵੀ ਅਸੀਂ ਹਰਿਆਣੇ ਵਿੱਚ ਦੀ ਨਹੀਂ ਲੰਘ ਸਕਦੇ, ਫੌਰੀ ਤੌਰ 'ਤੇ ਲਾਂਘਾ ਦੇਣਾ ਚਾਹੀਦਾ। ਜੇ ਕਿਸਾਨ ਕੋਈ ਐਜੀਟੇਸ਼ਨ ਦਿੱਲੀ ਦੇ ਵਿੱਚ ਕਰਨਾ ਚਾਹੁੰਦਾ ਤਾਂ ਉਹਨੂੰ ਇਜਾਜ਼ਤ ਦੇਣੀ ਚਾਹੀਦੀ ਆ, ਕਿਉਂਕਿ ਸਾਡੀ ਦਿੱਲੀ ਰਾਜਧਾਨੀ ਆ, ਦਿੱਲੀ ਅਸੀਂ ਜਾ ਸਕਦੇ ਹਾਂ। ਇਹ ਜਿਹੜਾ ਕੇਂਦਰ ਸਰਕਾਰ ਦਾ ਜਬਰੀ ਫਰਮਾਨ ਆ, ਇਹਦੇ ਲਈ ਵੀ ਇਹਨਾਂ ਨੂੰ ਇਹ ਵਾਪਸ ਲੈਣਾ ਚਾਹੀਦਾ। ਜਿੱਥੇ ਕਿਸਾਨ ਚਾਹੁੰਦਾ ਉਹਨਾਂ ਨੂੰ ਮੁਜ਼ਾਹਰੇ ਧਰਨੇ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ। ਫੌਰੀ ਤੌਰ 'ਤੇ ਹੱਕੀ ਮੰਗਾਂ ਨੇ ਸਾਡੀਆਂ, ਇੱਕੋ ਹੀ ਮੰਗਾਂ ਨੇ, ਉਹ ਉਹਨਾਂ ਨੂੰ ਸੱਦ ਕੇ ਮੰਨ ਕੇ ਇਹ ਮਸਲੇ ਦਾ ਹੱਲ ਕਰਨਾ ਚਾਹੀਦਾ।
ਅੱਜ ਉਹਨਾਂ ਦੀ ਸਿਹਤ ਵੀ ਖਰਾਬ ਹੋ ਗਈ ਹੈ, ਕਿਡਨੀਆਂ ਤੇ ਵੀ ਅਸਰ ਪੈ ਗਿਆ, ਪਿੰਡ ਵਾਸੀਆਂ ਵੱਲੋਂ ਵੀ ਅੱਜ ਅਨਸ਼ਨ ਤੇ ਹੈ ਪੂਰੇ।
ਹਾਂ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਅਸੀਂ ਤਾਂ ਇਹੀ ਕਹਿੰਦੇ ਹਾਂ, 15 ਦਿਨ ਹੋ ਗਏ, ਕੀ ਬੰਦੇ ਮਾਰਨੇ ਨੇ, ਕੀ ਸਾਡੇ ਲੀਡਰ ਨੂੰ ਇਹਨਾਂ ਨੇ ਮਾਰਨਾ? ਫੌਰੀ ਤੌਰ 'ਤੇ ਕਿਉਂ ਨਹੀਂ ਸਰਕਾਰ ਸੱਦਦੀ, ਕਿਉਂ ਨਹੀਂ ਮੀਟਿੰਗ ਕਰਦੀ? ਅੱਜ ਤੱਕ ਪ੍ਰਧਾਨ ਮੰਤਰੀ ਨੇ ਕਿਉਂ ਨਹੀਂ ਕਿਸਾਨਾਂ ਨਾਲ ਮੀਟਿੰਗ ਕੀਤੀ? ਕਿਉਂ ਨਹੀਂ ਇਹਨਾਂ ਨੂੰ ਦਿਸਦੇ ਕਿਸਾਨ ਮਰਨ 'ਤੇ ਬੈਠੇ ਹੋਏ ਨੇ? ਉਹਨਾਂ ਨੂੰ ਸੱਦ ਕੇ ਮਸਲੇ ਹੱਲ ਕਰਨ ਅਤੇ ਉਹਨਾਂ ਦਾ ਅਨਸ਼ਨ ਤੁੜਵਾਉਣ ਅਤੇ ਮੰਗਾਂ ਸਾਡੀਆਂ ਪੂਰੀਆਂ ਕਰਨ।
ਸਰ, ਰਵਨੀਤ ਬਿੱਟੂ ਦਾ ਸਰ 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 ਰਵਨੀਤ ਬਿੱਟੂ ਦਾ ਬਿਆਨ।
ਲੱਗਦਾ ਨਹੀਂ ਲੱਖੋਵਾਲ ਸਾਹਿਬ ਕਿ ਜਿਹੜੀ ਕਿਸਾਨੀ ਕਮਜ਼ੋਰ ਪੈ ਰਹੀ ਹੈ ਜਦੋਂ ਜਥੇਬੰਦੀਆਂ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਇੱਕ ਜਥੇਬੰਦੀ ਸੰਘਰਸ਼ ਕਰ ਰਹੀ ਹੈ, ਬਾਕੀ ਜਿਹੜੇ ਜਥੇਬੰਦੀਆਂ ਨਾਲ ਨਹੀਂ ਖੜੀਆਂ।
ਸਰ, ਰਵਨੀਤ ਬਿੱਟੂ ਨੇ ਵੀ ਇਸ ਤੇ ਕਿਹਾ, ਕਹਿੰਦੇ ਕਿ ਜਥੇਬੰਦੀਆਂ, ਕਿਹੜੀ ਜਥੇਬੰਦੀ ਨਾਲ ਗੱਲ ਕਰੀਏ, ਉਹ ਵੀ ਕਿਤੇ ਨਾ ਕਿਤੇ ਜ਼ਿਕਰ ਕਰ ਰਹੇ।
ਅਸੀਂ ਕਹਿੰਦੇ ਹਾਂ ਜਿਹੜੀਆਂ 40 ਜਥੇਬੰਦੀਆਂ ਜਿਨ੍ਹਾਂ ਨੇ ਅੰਦੋਲਨ ਲੜਿਆ ਭਾਰਤ ਸਰਕਾਰ ਦੇ ਨਾਲ, ਜਿਨ੍ਹਾਂ ਨੂੰ ਭਾਰਤ ਸਰਕਾਰ ਦੇ ਕੋਲ ਸਾਡੇ ਹੈਗੇ ਆ ਫੋਨ ਨੰਬਰ ਵੀ ਨੇ, ਐਡਰੈਸ ਵੀ ਨੇ, ਅਸੀਂ ਕਹਿੰਦੇ ਉਹਨਾਂ ਨੂੰ ਸਿੱਧਿਆਂ ਨੂੰ ਸੱਦਣ, ਸੱਦ ਕੇ ਸਾਡੇ ਨਾਲ ਗੱਲਬਾਤ ਕਰਨ। ਇੱਕ ਵਾਰੀ ਵੀ ਕੋਈ ਗੱਲਬਾਤ ਸਾਨੂੰ ਸੈਂਟਰ ਨੇ ਉਸ ਤੋਂ ਬਾਅਦ ਨਹੀਂ ਸੱਦਿਆ ਗਿਆ। ਫੌਰੀ ਤੌਰ 'ਤੇ ਅਸੀਂ ਕਹਿੰਦੇ ਹਾਂ ਰਿਲੀਫ ਦੇਣੀ ਚਾਹੀਦੀ ਆ ਡੱਲੇਵਾਲ ਸਾਹਿਬ ਨੂੰ। ਅਸੀਂ ਲੀਡਰ ਮਾਰਨਾ ਨਹੀਂ ਚਾਹੁੰਦੇ, ਸਰਕਾਰ ਦੀ ਜ਼ਿੰਮੇਵਾਰੀ ਹੋਊ, ਭਾਰਤ ਸਰਕਾਰ ਦੀ, ਜੇ ਸਾਡੇ ਲੀਡਰ ਨੂੰ ਕੁਛ ਹੁੰਦਾ ਫੌਰੀ ਤੌਰ 'ਤੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ।
ਸਰ, ਬਾਕੀ ਜਥੇਬੰਦੀਆਂ ਕੁਛ ਨਾ ਕੁਛ ਅੱਗੇ ਕੋਈ ਐਕਸ਼ਨ ਪਲਾਨ ਜਾਂ ਕੋਈ ਗੱਲਬਾਤ ਦਾ ਦੌਰ?
ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਲੁਧਿਆਣੇ ਚੱਲ ਰਹੀ ਆ, ਅਸੀਂ ਉਹਦੀ ਵੇਟ ਕਰਦੇ ਹਾਂ 4 ਵਜੇ ਤੱਕ। ਜੋ ਕੋਈ ਐਸਕੇਐਮ ਫੈਸਲਾ ਲਊਗਾ, ਅਸੀਂ ਉਸ ਦੇ ਮੁਤਾਬਕ ਹੀ ਅਸੀਂ ਅੱਗੇ ਵਧਾਂਗੇ।
ਜਿੰਨੀਆਂ ਸਮੱਸਿਆਵਾਂ ਦੱਸੀਆਂ ਨੇ ਤੁਹਾਨੂੰ, ਆਪਾਂ ਨੂੰ ਇਹਦਾ ਕਾਰਨ ਲੱਭਣਾ ਪਊ ਵੀ ਕੀ ਕਾਰਨ ਆ। ਇਹ ਸਾਰਾ ਇਹਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਆ। ਇਹ ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਜਿਹੜੀ ਪੰਜਾਬ ਸਰਕਾਰ ਆ, ਉਹ ਸੈਂਟਰ ਨਾਲ ਰਲ ਕੇ ਕਿਸਾਨਾਂ ਦੀ ਲੁੱਟ ਖਸੁੱਟ ਪੂਰੀ ਕੀਤੀ ਆ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਵਿੱਚ ਉਹ ਇਹ ਚਾਹੁੰਦੇ ਨੇ ਵੀ ਕਿਸਾਨਾਂ ਨੂੰ ਤੰਗ ਕਰਕੇ ਤੇ ਹੋਰ ਉਹ ਤੋਂ ਬਾਅਦ ਤੰਗ ਕਰਕੇ ਇਹਨਾਂ ਨੂੰ ਅਡਾਨੀ ਬਡਾਨੀ ਦੇ ਸ਼ੈਲੋਆਂ ਦੇ ਵਿੱਚ ਮਾਲ ਵੇਚਣਾ ਸ਼ੁਰੂ ਕਰੀਏ, ਤੇ ਉਹਦੇ ਵਿੱਚ ਇਹ ਜ਼ਿੰਮੇਵਾਰੀ ਦੋਨਾਂ ਸਰਕਾਰਾਂ ਦੀ ਆ। ਅੱਜ ਜਿਹੜਾ ਕਿਸਾਨ ਆ ਇੰਨਾ ਦੁਖੀ ਆ, ਉਹਨੇ 300 ਤੋਂ ਲੈ ਕੇ 400-500 ਤੱਕ ਆਪਦਾ ਕੁਇੰਟਲ ਦਾ ਪੈਸੇ ਕਟਾਏ ਨੇ। ਉਹ ਸ਼ੈਲਰ ਮਾਲਕੀ ਉਹਦਾ ਭਾਅ ਲਾਉਂਦੇ, ਇੰਸਪੈਕਟਰ ਕਿਤੇ ਛੱਡ ਦਿੰਦੇ, ਸਰਕਾਰ ਦੀ ਨਾਂ ਦੀ ਗੱਲ ਹੈ ਹੀ ਨਹੀਂ ਸੀ ਕੋਈ। ਇਸ ਕਰਕੇ ਅੱਜ ਕਿਸਾਨ ਨੂੰ ਹੋਰ ਮੁਸੀਬਤ ਪੈ ਰਹੀ ਆ। ਜਿੱਥੇ ਤੁਸੀਂ ਅੱਗ ਦੀ ਗੱਲ ਕਰਦੇ ਹੋ ਪਰਾਲੀ ਨੂੰ ਲਾਉਣ ਦੀ, ਉੱਥੇ ਜਿੱਥੇ ਇਹਨਾਂ ਨੇ ਲਾਲ ਅੱਖਰਾਂ ਦੇ ਵਿੱਚ ਇੰਤਕਾਲ ਚਾੜ੍ਹਤੇ, ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਇਹ ਵਾਪਸ ਕੀਤਾ ਜਾਵੇ ਤੇ ਜਿਨ੍ਹਾਂ ਨੇ ਅੱਗ ਨਹੀਂ ਲਾਈ, ਪਰਾਲੀ 'ਚ ਕਣਕ ਬੀਜੀ ਆ। ਤੁਸੀਂ ਸੰਗਰੂਰ ਜ਼ਿਲ੍ਹੇ 'ਚ ਹੋਰ ਕਈਆਂ ਜ਼ਿਲ੍ਹਿਆਂ 'ਚ ਜਾ ਕੇ ਦੇਖੋ, ਟੈਲੀਵਿਜ਼ਨ ਤੇ ਆਉਂਦਾ ਵੀ ਸੁੰਡੀਆਂ ਨਾਲ 20-20, 25-25 ਕਿੱਲੇ ਲੋਕਾਂ ਦੇ ਖਰਾਬ ਹੋ ਗਏ ਨੇ। ਉਹਦੀ ਜ਼ਿੰਮੇਵਾਰੀ ਕਿਹਦੀ ਆ? ਜੇ ਅਸੀਂ ਅੱਗ ਲਾਉਂਦੇ ਆ, ਅਸੀਂ ਚਾਅ ਨਾਲ ਨਹੀਂ ਲਾਉਂਦੇ, ਖੁਸ਼ੀ ਨਾਲ ਹੀ ਲਾਉਂਦੇ, ਸਾਡੀ ਮਜਬੂਰੀ ਆ। ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਸਾਨੂੰ ਬੜਾ ਭਿਆਨਕ ਲੱਗਦਾ ਕਿਸਾਨਾਂ ਲਈ ਔਰ ਸਿੱਖ ਕੌਮ ਲਈ। ਜਿਵੇਂ ਅੱਜ ਜੇਲ੍ਹਾਂ 'ਚ ਬੈਠੇ ਨੇ ਬੰਦੇ, ਇੱਕ ਨੂੰ ਤੁਸੀਂ ਜ਼ਮਾਨਤਾਂ ਦੇਈ ਜਾਂਦੇ ਹੋ ਤੇ ਦੂਜਿਆਂ ਨੂੰ ਤੁਸੀਂ ਪੁੱਛਦੇ ਨਹੀਂ, ਉਹ ਜੇਲ੍ਹਾਂ ਵੀ ਭੁਗਤ ਚੁੱਕੇ ਨੇ। ਇਸ ਕਰਕੇ ਜਿਹੜੇ ਦੋ ਕਾਨੂੰਨ ਨੇ, ਮਾੜੇ ਲਈ ਕਾਨੂੰਨ ਹੋਰ ਆ ਤੇ ਚੰਗੇ ਲਈ ਕਾਨੂੰਨ ਹੋਰ ਆ। ਉਹਨੇ ਤਾਂ ਇਹ ਗੱਲ ਕਹਿ ਵੀ ਦਿੱਤੀ ਬਈ ਮੈਂ ਤਾਂ ਜਿਹੜਾ ਕਰਨਾ ਮੇਰੀ ਬਹੁਤ ਸੰਮਤੀ ਆ, ਜਿਵੇਂ ਕਹਿੰਦਾ ਇੱਕ ਦੇਸ਼ ਤੇ ਇੱਕ election ਕਰੂੰਗਾ। ਅਸੀਂ ਉਹਦਾ ਪੂਰਾ ਵਿਰੋਧ ਕਰਦੇ ਹਾਂ ਕਿਉਂਕਿ ਸਾਨੂੰ ਪਤਾ ਇਹਨਾਂ 'ਚ ਬੜੀਆਂ ਮੁਸੀਬਤਾਂ ਆਉਣੀਆਂ ਨੇ। ਪਰ ਮੈਂ ਇੱਥੇ ਕਿਸਾਨਾਂ ਦੀ ਗੱਲ ਕਰਕੇ ਖਤਮ ਕਰੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਆਪਦੇ ਆਪ ਸਿਆਣੇ ਬਣਨਾ ਚਾਹੀਦਾ। ਅੱਜ ਅਸੀਂ ਐਲਾਨ ਕੀਤਾ ਵੀ ਜੇ ਤੁਸੀਂ ਜਿਹਨੇ ਵੀ ਕੱਟ ਦਵਾਈ ਲਵਾਈ ਆ, ਉਹ ਸਾਡੇ ਕੋਲੇ ਪਹੁੰਚੋ ਤੇ ਅਸੀਂ ਉਹਨਾਂ ਦੇ ਪੈਸੇ ਪੂਰੇ ਦੇ ਪੂਰੇ ਦਵਾਵਾਂਗੇ। ਚਾਹੇ ਆੜ੍ਹਤੀਆਂ ਨੇ ਕੱਟੇ ਨੇ, ਚਾਹੇ ਸ਼ੈਲਰ ਮਾਲਕ ਨੇ ਕੱਟੇ ਨੇ, ਚਾਹੇ ਇੰਸਪੈਕਟਰ ਨੇ ਕੱਟੇ ਨੇ, ਉਹਨਾਂ ਦੀ ਮਜਬੂਰੀ ਸੀ, ਕਿਸਾਨਾਂ ਨੇ ਤਾਂ ਚੁਕਾ ਤੇ। ਪਰ ਸਾਡੇ ਕੋਲ ਜਦੋਂ ਵੀ ਆਊਗਾ, ਅਸੀਂ ਉਹਨਾਂ ਦੇ ਪੂਰੇ ਦੇ ਪੂਰੇ ਪੈਸੇ ਦਵਾਵਾਂਗੇ। ਇਸ ਕਰਕੇ ਅਸੀਂ ਦੋਨਾਂ ਸਰਕਾਰਾਂ ਦੀ ਨਿੰਦਿਆ ਕਰਦੇ ਹਾਂ ਔਰ ਉਹਨਾਂ ਨੂੰ ਸਬਕ ਸਿਖਾਉਣ ਲਈ ਕੋਈ ਨਾ ਕੋਈ ਸੰਯੁਕਤ ਮੋਰਚੇ ਦਾ ਕੋਈ ਫੈਸਲਾ ਹੋਊਗਾ ਤਾਂ ਉਹ ਤੇ ਪੂਰੀ ਜਥੇਬੰਦੀ ਫੁੱਲ ਚੜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।